ਬੀਤੀ ਰਾਤ ਬਟਾਲਾ ਨੇੜਲੇ ਪਿੰਡ ਰਾਏ ਮਲ ਵਿੱਚ ਧਮਾਕਾ ਹੋਇਆ। ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਦੇ ਵਿੱਚ ਘਰ ਦੇ ਸਾਰੇ ਸ਼ੀਸ਼ੇ ਟੁੱਟ ਗਏ। ਆਸ ਪੜੋਸ ਦੇ ਵਿਸ਼ੇਸ਼ ਸ਼ੀਸ਼ੇ ਟੁੱਟ ਗਏ ਤੇ ਖੜਾਕ ਬਹੁਤ ਜ਼ਿਆਦਾ ਹੋਇਆ ਸੀ, ਜਿਸ ਵਿੱਚ ਪੁਲਿਸ ਨੇ ਅੱਜ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਹੜਾ ਇਹ ਧਮਾਕਾ ਹੋਇਆ ਸੀ, ਇਸ ਵਿੱਚ ਕਿਸੇ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ। ਅਲੱਗ-ਅਲੱਗ ਟੀਮਾਂ ਬਣਾ ਦਿੱਤੀਆਂ ਗਈਆਂ ਹਨ ਤੇ ਜੋ ਜਾਂਚ ਕਰ ਰਹੀਆਂ ਹਨ ਕਿ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ। ਬਹੁਤ ਜਲਦੀ ਦੋਸ਼ੀ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ। ਤੇ ਨਾਲ ਹੀ ਜੋ ਅੱਜ ਸੋਸ਼ਲ ਮੀਡੀਆ ਤੇ ਗੈਂਗਸਟਰ ਹੈਪੀ ਪਸ਼ੀਆ ਵੱਲੋਂ ਇਸ ਗ੍ਰਨੇਡ ਦੀ ਜ਼ਿੰਮੇਵਾਰੀ ਲਈ ਹੈ, ਉਸ ਦੇ ਸਵਾਲ ਵਿੱਚ ਜਵਾਬ ਦਿੰਦੇ ਹੋਏ ਡੀਐਸਪੀ ਰਿਪੂ ਦਮਨ ਨੇ ਕਿਹਾ ਹੈ ਕਿ ਉਸ ਦੀ ਵੀ ਜਾਂਚ ਚੱਲ ਰਹੀ ਹੈ ਕਿ ਉਹ ਪੋਸਟ ਸਹੀ ਹੈ ਜਾਂ ਗਲਤ, ਇਸ ਬਾਰੇ ਬਹੁਤ ਜਲਦੀ ਖੁਲਾਸਾ ਕੀਤਾ ਜਾਵੇਗਾ।
ਇਹਨਾਂ ਦਾ ਮੁਲਾਜ਼ਮ ਹੈ ਨਾ ਜਿਹਦੇ ਉਹ ਅੰਮ੍ਰਿਤਸਰ ਰਹਿੰਦਾ ਆ, ਉਹਦੇ ਕਰਕੇ ਉਹ।
ਤੂੰ ਜਾ ਉੱਪਰ ਜਾ।
ਆਓ ਜੀ, ਆਓ।
ਬਿਲਕੁਲ।
ਕੰਧ ਤੋਂ ਚੜਿਆ ਮੇਰੇ ਹਿਸਾਬ ਨਾਲ।
ਨਹੀਂ, ਨਹੀਂ, ਉੱਤੋਂ ਸੁੱਟਤਾ ਉਹਨੇ।
ਸੁਖਦੇਵ ਜੀ, ਇਹ ਕਿਹਦਾ ਘਰ ਵਾ ਤੇ ਘਰ ਚ ਕੌਣ ਕੌਣ, ਘਰ ਚ ਕੌਣ ਕੌਣ?
ਸਰ, ਮੇਰਾ ਨਾਮ ਸੁਖਦੇਵ ਸਿੰਘ। ਘਰ ਦੇ ਵਿੱਚ ਮੇਰੀ ਪਤਨੀ ਹੈ ਹਰਜਿੰਦਰ ਕੌਰ, ਇੱਕ ਮੇਰੀ ਨੂੰਹ ਹੈ, ਉਹਦਾ ਨਾਮ ਹੈਗਾ ਹੈ ਆਪਣਾ ਵਰਿੰਦਰ ਕੌਰ, ਇੱਕ ਮੇਰੀ ਪੋਤੀ ਹੈ ਕੋਈ ਸਾਲ ਕੁ ਦੀ।
ਅੱਛਾ ਜੀ।
ਅਸੀਂ ਚਾਰੇ ਜੀ ਘਰ ਰਹਿੰਦੇ ਹਾਂ।
ਅੱਛਾ ਜੀ, ਹੋਇਆ ਕੀ ਜੀ?
ਸਰ, ਆਪਾਂ ਫੁਲਕਾ ਛਕ ਕੇ ਤੇ ਅੰਦਰ ਆਪਣੇ ਲੰਮੇ ਪੈ ਗਏ ਆ।
ਅੱਛਾ ਜੀ।
ਤੇ ਬਾਹਰ ਬਲਾਸਟ ਦੀ ਆਵਾਜ਼ ਆਈ ਹੈ, ਬੜਾ ਤਗੜਾ ਧਮਾਕਾ ਹੋਇਆ। ਅਸੀਂ ਗੇਟ ਖੋਲ ਕੇ ਵੇਖਿਆ ਤੇ ਗੇਟ ਦੇ ਅੰਦਰ ਵੀ ਸਾਰਾ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਹੋ ਗਿਆ ਜੀ। ਤੇ ਅਸੀਂ ਬਾਹਰ ਨਿਕਲੇ ਆ।
ਕਿੰਨੇ ਵਜੇ ਦੀ ਘਟਨਾ ਵਾ ਤੇ?
ਸਰ, ਇਹ ਮੈਂ ਨਹੀਂ ਦੱਸ ਸਕਦਾ ਕੁਝ ਵੀ। ਕੈਮਰੇ ਮੇਰੀ ਨੂੰਹ ਵੇਖਣ ਡਈ ਸੀ, ਸ਼ਾਇਦ ਉਹਦੇ ਕਹਿਣ ਮੁਤਾਬਕ 7 ਵੱਜ ਕੇ ਕੁਛ ਮਿੰਟ ਦਾ ਟਾਈਮ ਹੈ।
ਇਹ ਕਿਉਂ ਇਹ ਘਟਨਾ ਵਾਪਰੀ, ਕੋਈ ਅੰਦਾਜ਼ਾ ਹੈ, ਕਿਸੇ ਨਾਲ ਲਾਗ ਡਾਟ ਹੈ?
ਦੇਖੋ ਸਰ, ਮੇਰਾ ਇੱਕ ਭਤੀਜਾ ਹੈ ਪੰਜਾਬ ਪੁਲਿਸ 'ਚ, ਰਮਦਾਸ ਡਿਊਟੀ ਉਹਦੀ। ਉਹਦਾ ਕਿਸੇ ਦੇ ਨਾਲ ਕੋਈ ਇਹੋ ਜਿਹਾ ਕੋਈ ਝਗੜਾ ਚੱਲਦਾ ਸੀ, ਉਹਦੇ ਕਰਕੇ ਮੇਰੇ ਘਰ ਹੋ ਰਿਹਾ।
ਉਹ ਭਤੀਜਾ ਇੱਥੇ ਰਹਿੰਦਾ ਤੁਹਾਡਾ?
ਨਹੀਂ ਰਹਿੰਦਾ ਜੀ, ਉਹਦਾ ਘਰ ਆ ਪੈਂਦਾ ਜੀ ਲਾਗੇ ਸਾਡੇ, ਤੇ ਉਹ ਅੰਮ੍ਰਿਤਸਰ ਚਲ ਗਏ ਨੇ, ਉਹਦੇ ਕਰਕੇ ਮੇਰੇ ਤੇ ਅਟੈਕ ਹੋਣ ਡਿਆ। ਜਦੋਂ ਕਿ ਮੇਰਾ ਉਹਦੇ ਨਾਲ ਕੋਈ ਲੈਣ ਨਹੀਂ ਦੇਣ ਨਹੀਂ, ਉਹ ਮੇਰੇ ਤੋਂ ਵੱਖ ਰਹਿੰਦਾ ਏ, ਮੇਰਾ ਉਹਨਾਂ ਕੂਣ ਬੋਲਣ ਨਹੀਂ, ਕੁਛ ਨਹੀਂ।
ਜਦੋਂ ਆਵਾਜ਼ ਆਈ, ਕਿੰਨੀ ਕੁ ਆਵਾਜ਼ ਸੀ?
ਸਰ, ਤੁਸੀਂ ਅੰਦਾਜ਼ਾ ਤਾਂ ਉਹ ਲਾ ਹੀ ਸਕਦੇ ਹੋ ਨਾ। ਇਹ ਤੋਂ ਇਹ ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਟੁੱਟ, ਇਹ ਤੋਂ ਆਵਾਜ਼ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ।
ਪੁਲਿਸ ਵੀ ਮੌਕੇ ਤੇ ਆਈ, ਕੀ ਕਹਿ ਕੇ?
ਪੁਲਿਸ ਮੌਕੇ ਤੇ ਆਈ ਹੈ ਜੀ, ਤੇ ਉਹ ਸਾਡਾ ਡੀਵੀਆਰ ਜਿਹੜਾ ਕੈਮਰੇ ਵਾਲਾ, ਉਹ ਚੁੱਕ ਕੇ ਲੈ ਗਏ ਨੇ ਬਿਨਾਂ ਪੁੱਛੇ ਤੋਂ। ਪਤਾ ਨਹੀਂ ਕਿਉਂ ਲੈ ਗਏ ਨੇ, ਇਹ ਮੈਂ ਨਹੀਂ ਕੁਝ ਕਹਿ ਸਕਦਾ।
ਜਦੋਂ ਇਹ ਬਲਾਸਟ ਹੋਇਆ, ਘਰ ਦੇ ਅੰਦਰ ਦੇ ਸ਼ੀਸ਼ੇ ਸਾਰੇ ਟੁੱਟ ਗਏ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਸਰ ਤੁਸੀਂ ਆਹ ਵੇਖੋ, ਜਾਲੀ ਟੁੱਟ ਗਈ ਹੈ, ਐਂਗਲ ਟੁੱਟ ਗਏ ਆ ਸ਼ੀਸ਼ੇ ਦੇ। ਇੱਕ ਇੱਕ ਪਾਸੇ ਕਰੋ ਤੁਸੀਂ।
ਕੋਈ ਜਾਨੀ ਨੁਕਸਾਨ ਤਾਂ
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਇਹ ਬਚਾਅ ਹੋ ਗਿਆ। ਉਹ ਕੈਮਰਾ ਵੀ ਟੁੱਟ ਗਿਆ ਜੀ, ਉਹ ਵੇਖੋ।
ਕਿੱਥੇ ਨੇ ਤੁਹਾਡੇ?
ਵਰਿੰਦਰ ਕੌਰ।
ਤੇ ਜਦੋਂ ਬਲਾਸਟ ਹੋਇਆ ਤੁਸੀਂ ਕੀ ਕਰ ਰਹੇ ਸੀ ਤੇ ਕੌਣ ਕੌਣ ਸੀ ਘਰ?
ਘਰ ਵਿੱਚ ਡੈਡੀ ਜੀ, father in law, mother in law ਸੀ। ਮੈਂ ਆਪਣੀ ਗੁੜੀਆ ਨੂੰ ਸਵਾਉਣ ਡਈ ਸੀ ਅੰਦਰ, ਡੈਡੀ ਸੌਂ ਗਏ ਸੀ, ਮੰਮੀ ਕੱਪੜੇ ਪ੍ਰੈਸ ਕਰਦੇ ਪਏ ਵਿਹੜੇ ਵਿੱਚ।
ਤੇ ਕੀ ਹੋਇਆ ਕੀ?
ਦੋ ਜਣੇ ਦੋ
ਰਾਤ ਸਰ ਸਾਨੂੰ ਕੀ ਪਤਾ ਲੱਗਣਾ, ਅਸੀਂ ਤੇ ਇੱਥੇ ਆਪਣੇ ਅੰਦਰ ਸੁੱਤੇ ਪਏ ਸੀ। ਕੀ ਦੱਸੀਏ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ।
ਕਿੰਨੀ ਕੁ ਆਵਾਜ਼ ਆਈ?
ਸਰ, ਆਵਾਜ਼ ਤੋਂ ਤਾਂ ਹੀ ਅੰਦਾਜ਼ਾ ਲਾ ਸਕਦੇ ਹੋ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਕੀ ਚੀਜ਼ ਬਣੀ ਹੋਊਗੀ ਉੱਥੇ, ਸਾਨੂੰ ਕੁਝ ਨਹੀਂ ਪਤਾ।
ਉਹ ਸਰ, ਤੁਸੀਂ ਆਵਾਜ਼ ਦਾ ਧਮਾਕਾ ਧਮਾਕੇ ਦਾ ਤੁਸੀਂ ਲਾ ਸਕਦੇ, ਦੱਸੋ।
ਕੈਮਰੇ ਵਿੱਚ ਇਹ ਚੀਜ਼ ਆਈ ਹੈ,
2-2 ਕਿਲੋਮੀਟਰ ਤੋਂ ਮੇਰੇ ਸੱਜਣ ਮਿੱਤਰ ਮੇਰੇ ਘਰ ਆ ਗਏ ਨੇ।
ਦੋ ਮੁੰਡੇ ਮੋਟਰਸਾਈਕਲ ਤੇ ਆਏ।
ਆਈ ਤੁਸੀਂ ਆਵਾਜ਼ ਨਹੀਂ ਕਰ ਸਕਦੇ? ਬਸ ਬਸ ਬਸ, ਜਾਓ ਜੀ।
ਡਾਕਟਰ ਸਾਹਿਬ, ਜਿਹੜਾ ਰਾਤੀ ਬਲਾਸਟ ਹੋਇਆ, ਕਿੰਨਾ ਖਤਰਨਾਕ ਸੀ ਉਹ ਬਲਾਸਟ, ਕੀ ਨੁਕਸਾਨ ਹੋਇਆ ਔਰ ਕਿੱਥੇ ਤੱਕ ਪਹੁੰਚੀ ਕਾਰਵਾਈ?
ਇੱਕ 8 ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਸੀ ਕੱਲ੍ਹ ਰਾਤੀ ਕੋਟਲੀ ਸੂਰਤ ਮੱਲੀ ਕੇ ਇੱਕ ਧਮਾਕਾ ਹੋਇਆ ਕਿਸੇ ਬੰਦੇ ਦੇ ਘਰ। ਉੱਥੇ ਜਾ ਕੇ ਟੀਮ ਨੇ ਸਾਰੀ ਚੈੱਕ ਕੀਤਾ, ਜਾਇਜ਼ਾ ਲਿਆ, ਐਨਾਲਿਸਿਸ ਕੀਤਾ, ਜਿਹਦੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ, ਕੁਝ ਸ਼ੀਸ਼ੇ ਵਗੈਰਾ ਜ਼ਰੂਰ ਟੁੱਟੇ ਉੱਥੇ ਪਾਏ ਗਏ। ਉਹ ਤੋਂ ਬਾਅਦ ਜਿਹੜੇ ਉਹਦੇ ਫਰਦਰ ਜਿਹੜੀ ਐਨਾਲਿਸਿਸ ਦੇ ਲਈ ਸੀਸੀਟੀਵੀ ਟੀਮਸ ਕਰ ਰਹੀਆਂ ਉੱਤੇ ਕੰਮ, ਤੇ ਨਾਲ ਸਾਡੀ ਜਿਹੜੀ ਫੋਰੈਂਸਿਕ ਤੇ ਐਫਐਸਐਲ ਦੀ ਟੀਮ ਨੇ ਕੰਮ ਕਰ ਰਹੇ ਉੱਥੇ।
ਸੋਸ਼ਲ ਮੀਡੀਆ ਤੇ ਹੈਪੀ ਪਸ਼ੀਆਂ ਨੇ ਔਰ ਉਹਦੇ ਬ੍ਰਦਰ ਨੇ ਜ਼ਿੰਮੇਵਾਰੀ ਵੀ ਲਈ।
ਇਹਦੇ ਬਾਰੇ ਹਲੇ ਇਨਵੈਸਟੀਗੇਸ਼ਨ 'ਚ ਜੋ ਆਊਗਾ ਸਾਹਮਣੇ ਤੁਹਾਨੂੰ ਦੱਸਾਂਗੇ। ਹਾਲ ਦੀ ਘੜੀ ਕੋਈ ਵੀ ਇਹਦੇ ਵਿੱਚ ਇਨਵੈਸਟੀਗੇਸ਼ਨ 'ਚ ਕੋਈ ਇਹੋ ਜਿਹੀ।
ਜਿਹੜਾ ਘਰ ਦਾ ਮਾਲਕ ਆ, ਉਸਨੇ ਕਿਹਾ ਕਿ ਉਸਦਾ ਭਤੀਜਾ ਪੁਲਿਸ ਡਿਪਾਰਟਮੈਂਟ 'ਚ ਆ, ਉਹਦੀ ਲਾਗ ਡਾਟ ਕਰਕੇ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਉਹਨੇ ਜਿਹੜਾ ਉਹ ਬੰਦਾ ਆ ਜਿਹਦੇ ਘਰ ਦੇ ਵਿੱਚ ਆ, ਉਹਨੇ ਹਾਲ ਦੀ ਘੜੀ ਕੋਈ ਆਪਣਾ ਬਿਆਨ ਨਹੀਂ ਲਿਖਾਇਆ। ਜੋ ਬਿਆਨ ਲਿਖਾਊਗਾ ਉਸ ਹਿਸਾਬ ਨਾਲ ਅਗਲੀ ਕਾਰਵਾਈ ਅਮਲ 'ਚ।
ਕੀ ਲੱਗਦਾ ਕਦੋਂ ਤੱਕ ਟ੍ਰੇਸ ਹੋਣਗੇ?
ਜਲਦ ਤੋਂ ਜਲਦ ਟਰੇਸ ਕਰਕੇ ਦੋਸ਼ੀ ਜਿਹੜੇ ਆ ਫੜੇ ਜਾਣਗੇ।
ਧੰਨਵਾਦ।
India Crime News, जुल्म के खिलाफ जंग। आप देख रहे हैं India Crime News.